veena verma ਜੀ ਦੀ ਕਹਾਣੀ ਕਾਲਾ ਕੱਛਾ ਦਾ ਅਗਲਾ ਭਾਗ। ਸ਼ੀਲਾ ਦਾ ਹੁਣ ਪਿੰਡ 'ਚ ਦਿਲ ਲੱਗਣ ਲੱਗ ਪਿਆ ਸੀ। ਉਹਦੇ ਅੰਦਰਲਾ ਖਲਾਅ ਭਰ ਗਿਆ ਸੀ। ਹੁਣ ਉਹਨੂੰ ਜ਼ਿੰਦਗੀ ਨਾਲ ਕੋਈ ਸ਼ਿਕਾਇਤ ਨਹੀਂ ਸੀ। ਬੱਗੇ ਦੇ ਰੂਪ 'ਚ ਉਹਨੂੰ ਜਿਵੇਂ ਰੱਬ ਮਿਲ ਗਿਆ ਸੀ। ਕਿਸੇ ਨੂੰ ਭਿਣਕ ਵੀ ਨਹੀਂ ਪਈ ਕਿ ਸ਼ੀਲਾ ਦੇ ਚਿਹਰੇ 'ਤੇ ਹਰ ਵੇਲੇ ਖੇਡਦੀ ਮੁਸਕਾਨ ਦਾ ਰਾਜ਼ ਕੀ ਸੀ। ਸੱਸ-ਸਹੁਰਾ ਖੁਸ਼ ਸਨ ਕਿ ਉਹਨਾਂ ਦੇ ਨੂੰਹ-ਪੁੱਤ ਆਪਸ 'ਚ ਬਹੁਤ ਖੁਸ਼ ਸਨ ਤੇ ਪੁੱਤ ਖੁਸ਼ ਸੀ ਕਿ ਉਹਦੇ ਮਾਪੇ ਆਪਣੀ ਨੂੰਹ ਤੋਂ ਖੁਸ਼ ਸਨ। ਘਰ 'ਚ ਵਧੀ ਇਸ ਅਚਾਨਕ ਖੁਸ਼ੀ ਪਿੱਛੇ ਜੋ ਅਸਲ ਕਾਰਨ ਸੀ, ਉਸ ਬਾਰੇ ਤਿੰਨਾਂ ਨੂੰ ਸੁਪਨੇ 'ਚ ਵੀ ਖ਼ਿਆਲ ਨਹੀਂ ਸੀ। ਸ਼ੀਲਾ ਤੇ ਬੱਗਾ ਫੇਰ ਕਈ ਵਾਰੀ ਪਿਛਵਾੜੇ 'ਚ ਮਿਲੇ। ਦੋਵਾਂ ਨੇ ਪ੍ਰੇਮ-ਪੀਂਘ ਦੇ ਹੁਲਾਰੇ ਲਏ। ਬੱਗੇ ਦੀ ਮਾਂ ਠੀਕ ਹੋ ਗਈ ਤੇ ਕੰਮ 'ਤੇ ਆਉਣ ਲੱਗ ਗਈ। "ਆਪਣੀ ਬੁੜ੍ਹੀ ਨੂੰ ਕਾਹਤੇ ਭੇਜਤਾ ਕੰਮ 'ਤੇ ਮੁੜ ਕੇ?" ਸ਼ੀਲਾ ਨੇ ਸ਼ਿਕਵਾ ਕੀਤਾ। "ਮੈਂ ਤਾਂ ਬਥੇਰਾ ਰੋਕੀ ਬਈ ਮਾਂ ਤੂੰ ਆਰਾਮ ਕਰ ਹਾਲੇ, ਪਰ ਮੰਨੀ ਨਹੀਂ। ਅਖੇ ਘਰੇ ਬੈਠੀ ਦਾ ਜੀਅ ਨਹੀਂ ਲੱਗਦਾ।" ਬੱਗੇ ਨੇ ਦੱਸਿਆ। "ਫਿਰ ਹੁਣ ਕੀ ਕਰੀਏ?" ਸ਼ੀਲਾ ਨੂੰ ਚਿੰਤਾ ਪਈ। "ਕਰਨਾ ਕੀ ਏ, ਮੈਂ ਸ਼ਾਇਦ ਲੁਧਿਆਣੇ ਚਲੇ ਜਾਵਾਂ।" ਉਹ ਬੋਲਿਆ। "ਕਿਉਂ?" ਸ਼ੀਲਾ ਹੈਰਾਨ ਹੋਈ। "ਜਾ ਕੇ ਕੰਮ-ਧੰਦਾ ਲੱਭਦਾਂ ਕੋਈ। ਜਿੱਥੇ ਪਹਿਲਾਂ ਨੌਕਰੀ ਕਰਦਾ ਸੀ, ਸ਼ਾਇਦ ਉਹੀ ਮਿਲ ਜੇ। ਸਰਦੀਆਂ 'ਚ ਹੌਜ਼ਰੀ ਦਾ ਕੰਮ ਵਧਣ ਕਰਕੇ ਮਜ਼ਦੂਰਾਂ ਦੀ ਲੋੜ ਵੀ ਵਧ ਜਾਂਦੀ ਐ।" ਬੱਗੇ ਦੀ ਆਵਾਜ਼ ਉਦਾਸੀ ਭਰੀ ਸੀ। "ਐਥੇ ਨਹੀਂ ਕੋਈ ਕੰਮ ਲੱਭਦਾ ਤੈਨੂੰ?" ਉਹਨੇ ਪੁੱਛਿਆ। "ਐਥੇ ਪਿੰਡ 'ਚ ਕਿਹੜੇ ਕੰਮ ਨੇ? ਲੋਕ ਭੁੱਖੇ ਮਰਦੇ ਸ਼ਹਿਰਾਂ ਨੂੰ ਭੱਜਦੇ ਨੇ।" ਉਹ ਹਤਾਸ਼ ਜਿਹਾ ਹੋਇਆ ਬੋਲਿਆ। "ਆਪਣਾ ਕੰਮ ਕਰ ਲੈ ਕੋਈ, ਨੌਕਰੀ ਕੀ ਜ਼ਰੂਰੀ ਐ?" ਸ਼ੀਲਾ ਨੇ ਸੁਝਾਅ ਦਿੱਤਾ। "ਕੰਮ ਕਾਹਦੇ ਨਾਲ ਕਰਨਾ ਆਪ ਨੰਗ ਬਾਪ ਨੰਗ, ਅੱਗਿਓਂ ਨੰਗ ਨਾਨਕੇ। ਸਾਡੇ ਕੋਲ ਕਿਹੜਾ ਕੋਈ ਜ਼ਮੀਨ ਜਾਇਦਾਦ ਐ ਜਿਹਨੂੰ ਵੇਚ ਕੇ ਆਪਣਾ ਕਾਰੋਬਾਰ ਖੋਲ੍ਹ ਲਵਾਂ।" ਉਹਨੇ ਆਪਣੀ ਮੰਦਹਾਲੀ ਸੁਣਾਈ। "ਕੀ ਕੰਮ ਕਰ ਸਕਦਾਂ?" ਉਹ ਥੋੜ੍ਹੀ ਦੇਰ ਸੋਚਣ ਪਿੱਛੋਂ ਬੋਲੀ। "ਕੁਝ ਵੀ ਕਰ ਸਕਦਾਂ ਮੈਂ ਤਾਂ। ਟੈਕਸੀ ਪਾ ਲਵਾਂ ਆਪਣੀ ਤਾਂ ਦਸ ਹਜ਼ਾਰ ਮਹੀਨੇ ਦਾ ਨਹੀਂ ਛੱਡ ਹੁੰਦਾ। ਡਰਾਈਵਰੀ ਆਉਂਦੀ ਆ ਮੈਨੂੰ। ਕਿਸੇ ਹੋਰ ਦੀ ਚਲਾਉਂਦਾ ਤਾਂ ਅਗਲਾ ਦੂਜੇ ਦਿਨ ਜਵਾਬ ਦੇ ਦਿੰਦਾ। ਕੀ ਕਰ ਸਕਦਾਂ, ਜਦੋਂ ਆਪਣੇ ਹੱਥ ਪੱਲੇ ਕੁਝ ਨਹੀਂ।" ਉਹ ਹਾਰਿਆ ਪਿਆ ਸੀ। "ਕਿੰਨੇ ਕੁ ਦੀ ਆਜੂ ਟੈਕਸੀ?" ਸ਼ੀਲਾ ਨੇ ਪੁੱਛਿਆ। "ਘੱਟੋ-ਘੱਟ ਦੋ ਲੱਖ ਰੁਪਈਆ ਤਾਂ ਚਾਹੀਦਾ ਏ। ਉਹ ਵੀ ਜੇ ਪੁਰਾਣੀ ਟੈਕਸੀ ਲੈਣੀ ਹੋਵੇ ਤਾਂ। ਨਵੀਂ ਵਾਸਤੇ ਚਾਰ-ਪੰਜ ਲੱਖ ਰੁਪਈਆ। ਬਾਕੀ ਬੈਂਕ ਵੀ ਕਰਜ਼ਾ ਦੇ ਦਿੰਦਾ।" ਉਹਨੇ ਅੰਦਾਜ਼ਾ ਲਗਾਇਆ। "ਤੂੰ ਫ਼ਿਕਰ ਨਾ ਕਰ, ਟੈਕਸੀ ਦੇਖ ਕੋਈ, ਪਿੰਡ ਛੱਡ ਕੇ ਨਾ ਜਾ, ਮੈਂ ਤੇਰੇ ਬਗ਼ੈਰ ਰਹਿ ਨਹੀਂ ਸਕਦੀ।" ਸ਼ੀਲਾ ਨੇ ਉਹਦਾ ਹੱਥ ਫੜਿਆ। "ਪਰ ਐਨੇ ਪੈਸੇ ਕਿੱਥੋਂ ਆਉਣੇ?" ਉਹ ਹੈਰਾਨ ਹੋਇਆ। "ਮੈਂ ਕਿਹਾ ਨਾ ਫ਼ਿਕਰ ਨਾ ਕਰ ਤੂੰ, ਸ਼ਹਿਰ ਜਾ ਕੇ ਟੈਕਸੀ ਦਾ ਬੰਦੋਬਸਤ ਕਰ, ਬਾਕੀ ਸਭ ਮੇਰੇ 'ਤੇ ਛੱਡ ਦੇ।" ਸ਼ੀਲਾ ਨੇ ਗੱਲ ਠੋਕ ਕੇ ਕਹੀ। ਬੱਗਾ ਦੁਚਿੱਤੀ 'ਚ ਪੈ ਗਿਆ। ਪਰ ਸ਼ੀਲਾ ਦੇ ਇਰਾਦਿਆਂ ਦੀ ਪਕਿਆਈ ਤੇ ਸੱਚਾਈ 'ਤੇ ਉਹਨੂੰ ਪੂਰਾ ਯਕੀਨ ਸੀ। ਦੂਜੇ ਦਿਨ ਹੀ ਉਹ ਸ਼ਹਿਰ ਟੈਕਸੀ ਦੇਖਣ ਚਲਾ ਗਿਆ। ਕਿਸੇ ਡਰਾਈਵਰ ਤੋਂ ਉਹਨੂੰ ਪੁਰਾਣੀ ਟੈਕਸੀ, ਜੋ ਚੰਗੀ ਹਾਲਤ 'ਚ ਸੀ, ਤਿੰਨ ਲੱਖ ਰੁਪਏ 'ਚ ਮਿਲ ਗਈ। ਵਾਪਸ ਆ ਕੇ ਉਹਨੇ ਸ਼ੀਲਾ ਨੂੰ ਦੱਸਿਆ ਤੇ ਉਹ ਫੁੱਲ ਕੇ ਕੁੱਪਾ ਹੋ ਗਈ। "ਬੱਸ ਸਿਰਫ਼ ਤਿੰਨ ਲੱਖ ਰੁਪਏ ਲਈ ਮੈਨੂੰ ਛੱਡ ਕੇ ਜਾਣ ਲੱਗਿਆ ਸੀ। ਉਹਨੇ ਉਲਾਂਭਾ ਦਿੱਤਾ, "ਨੀ ਤੈਨੂੰ ਛੱਡਣ ਬਾਰੇ ਤਾਂ ਮੈਂ ਸੋਚ ਵੀ ਨਹੀਂ ਸਕਦਾ, ਪਰ ਗਰੀਬੀ ਤੇ ਮਜਬੂਰੀ।" ਬੱਗੇ ਨੇ ਹੌਂਕਾ ਲਿਆ, "ਗਰੀਬੀ ਕੱਟੀ ਗਈ ਤੇਰੀ, ਤੂੰ ਵੀ ਕੀ ਯਾਦ ਰੱਖੇਂਗਾ ਵੀ ਕਿਸੇ ਲਾਲੀ ਨਾਲ ਯਾਰੀ ਲਾਈ ਸੀ।" ਸ਼ੀਲਾ ਹੱਸੀ ਤਾਂ ਉਹ ਵੀ ਹੱਸ ਪਿਆ। ਸ਼ੀਲਾ ਨੇ ਆਪਣੇ ਕਮਰੇ 'ਚ ਪਈਆਂ ਨੋਟਾਂ ਦੀਆਂ ਦੋਵੇਂ ਬੋਰੀਆਂ ਬੱਗੇ ਨੂੰ ਚੁਕਾ ਤੀਆਂ। ਆਪਣੇ ਗਹਿਣੇ ਇੱਕ ਪੋਟਲੀ 'ਚ ਬੰਨ੍ਹ ਕੇ ਉਹਦੇ ਹਵਾਲੇ ਕਰ ਦਿੱਤੇ। "ਪਰ ਆਹ ਗਹਿਣੇ ਮੈਂ ਕੀ ਕਰਨੇ ਨੇ?" ਉਹ ਸ਼ੀਲਾ ਦੀ ਦਲੇਰੀ 'ਤੇ ਹੈਰਾਨ ਸੀ। "ਨਵੀਂ ਟੈਕਸੀ ਪਾ, ਪੁਰਾਣੀ ਹਰ ਰੋਜ਼ ਖੜ-ਖੜ ਕਰੂਗੀ। ਬੋਰੀਆਂ 'ਚ ਪੈਸੇ ਪੂਰੇ ਨਹੀਂ ਹੋਣੇ। ਏਸੇ ਲਈ ਗਹਿਣੇ ਫੜਾਏ ਨੇ। ਦੂਰ ਕਿਤੇ ਦਿੱਲੀ-ਦੱਖਣ ਜਾ ਕੇ ਵੇਚ ਆਈਂ ਇਹਨਾਂ ਨੂੰ, ਨੇੜੇ-ਤੇੜੇ ਨਾ ਜਾਈਂ ਕਿਸੇ ਸੁਨਿਆਰੇ ਦੇ, ਕਿਉਂਕਿ ਫੜਿਆ ਜਾਏਂਗਾ। ਲਾਲਿਆਂ ਨੂੰ ਕੀ ਫ਼ਰਕ ਪੈਣਾ, ਅੱਗ ਲਾਇਆਂ ਵੀ ਨੋਟ ਨਹੀਂ ਮੁੱਕਣੇ ਇਹਨਾਂ ਦੇ।" ਸ਼ੀਲਾ ਨੇ ਸਮਝਾਇਆ। ਸ਼ੀਲਾ ਦੀ ਹਰ ਗੱਲ ਨੂੰ ਹੁਕਮ ਸਮਝ ਕੇ
ਮੰਨਣ ਵਾਲਾ ਬੱਗਾ ਨਾਂਹ ਨਾ ਕਰ ਸਕਿਆ। ਸ਼ਹਿਰ ਜਾ ਕੇ ਉਹਨੇ ਨਵੀਂ ਟੈਕਸੀ ਖ਼ਰੀਦ ਲਈ। ਪਿੰਡ ਵਾਲਿਆਂ ਨੂੰ ਦੱਸਿਆ ਵੀ ਸ਼ਹਿਰ 'ਚ ਬੈਂਕ ਤੋਂ ਕਰਜ਼ਾ ਚੁੱਕਿਆ ਸੀ। ਉਹ ਟੈਕਸੀ ਲੈ ਕੇ ਸ਼ਹਿਰ ਚਲਿਆ ਜਾਂਦਾ, ਵੇਲੇ-ਕੁਵੇਲੇ ਮੁੜਦਾ। ਉਹਦੀ ਮਾਂ ਹਮੇਸ਼ਾ ਵਾਂਗ ਹਵੇਲੀ 'ਚ ਕੰਮ ਕਰਨ ਆਉਂਦੀ, ਆਪਣੇ ਪੁੱਤ ਦੀ ਲਾਇਕੀ ਦੇ ਗੁਣ ਗਾਉਂਦੀ ਨਾ ਥੱਕਦੀ। ਸ਼ੀਲਾ ਨੂੰ ਆਪਣੀ ਸੱਸ ਨਾਲੋਂ ਝਿਉਰੀ ਤਾਈ ਦਾ ਮੋਹ ਜ਼ਿਆਦਾ ਆਉਂਦਾ ਸੀ। ਉਹਨੂੰ ਆਪਣੀ ਸੱਸ ਤੋਂ ਚੋਰੀਓਂ ਚੀਜ਼ਾਂ ਦਿੰਦੀ, ਖਾਣ-ਪੀਣ ਦੀ ਕਸਰ ਨਾ ਛੱਡਦੀ। ਝਿਉਰੀ ਤਾਈ ਵੀ ਹਵੇਲੀ ਵਾਲਿਆਂ ਦੀ ਬਹੂ ਦੀ ਇਸ ਨੇਕੀ ਦੀ ਥਾਂ-ਥਾਂ ਗੁਣਗਾਨ ਕਰਦੀ। ਬੱਗੇ ਨਾਲ ਪਿਛਵਾੜੇ ਮਿਲਣ ਦਾ ਬਹਾਨਾ ਚੱਲਦਾ ਨਾ ਦੇਖ ਕੇ ਸ਼ੀਲਾ ਨੇ ਕੋਈ ਹੋਰ ਰਾਹ ਲੱਭਣਾ ਚਾਹਿਆ। ਆਖ਼ਰ ਉਹਨੂੰ ਜੁਗਤ ਸੁੱਝ ਹੀ ਗਈ। ਜਦੋਂ ਪਰਸ਼ੋਤਮ ਦਿੱਲੀ ਮਾਲ ਲੈਣ ਗਿਆ ਹੁੰਦਾ ਤਾਂ ਬੱਗੇ ਨੂੰ ਆਪਣੇ ਚੁਬਾਰੇ 'ਚ ਸੱਦ ਲੈਂਦੀ। ਪਿਛਲੀ ਕੰਧ ਟੱਪ ਕੇ ਛਾਲ ਮਾਰਨ ਪਿੱਛੋਂ ਰਸੋਈ ਦੀ ਛੱਤ ਤੋਂ ਹੁੰਦਾ ਹੋਇਆ ਉਹ ਸਿੱਧਾ ਉਹਦੇ ਚੁਬਾਰੇ 'ਚ ਜਾ ਵੜਦਾ। ਰਾਤ ਦੇ ਹਨੇਰੇ 'ਚ ਚੋਰੀਓਂ ਖੇਡੀ ਜਾਂਦੀ ਇਸ ਪ੍ਰੇਮ-ਖੇਡ ਦਾ ਕਿਸੇ ਨੂੰ ਵੀ ਪਤਾ ਨਾ ਲੱਗਦਾ। ਦਿਨ ਚੜ੍ਹਨ ਤੋਂ ਪਹਿਲਾਂ ਉਹ ਵਾਪਸ ਚਲਾ ਜਾਂਦਾ। ਦੋਵਾਂ ਨੂੰ ਇਹ ਨਵਾਂ ਤਰੀਕਾ ਬੜਾ ਸੂਤ ਬੈਠਿਆ। ਪਿਛਵਾੜੇ ਮੱਝ ਦੀ ਖੁਰਲੀ ਜਾਂ ਭੁੰਜੇ ਸਖ਼ਤ ਜ਼ਮੀਨ 'ਤੇ ਹੱਡ ਰਗੜਨ ਦੇ ਮੁਕਾਬਲੇ ਨਰਮ ਗੱਦਿਆਂ 'ਤੇ ਜਦ ਉਹਨਾਂ ਨੇ ਸੇਜ ਵਿਛਾਈ ਤਾਂ ਜਿਵੇਂ ਜਿਉਂਦੇ ਜੀਅ ਸਵਰਗ ਦੇਖ ਲਿਆ। "ਚੱਲ ਕਿਤੇ ਦੂਰ ਚੱਲੀਏ ਇਸ ਦੁਨੀਆਂ ਤੋਂ।" ਇੱਕ ਰਾਤ ਸ਼ੀਲਾ ਨੇ ਦਿਲ ਦੀ ਕਹੀ। "ਕੀ ਮਤਲਬ?" ਬੱਗਾ ਹੈਰਾਨ ਹੋਇਆ। "ਹੁਣ ਤੇਰੇ ਬਗ਼ੈਰ ਜੀਅ ਨਹੀਂ ਲੱਗਦਾ। ਚੱਲ ਕਿਤੇ ਨਿਕਲ ਚੱਲੀਏ, ਖਹਿੜਾ ਛੁੱਟੇ ਇਸ ਕੈਦ ਤੋਂ।" ਸ਼ੀਲਾ ਨੇ ਅੰਗੜਾਈ ਲਈ। "ਪਾਗਲ ਹੋ ਗਈ ਤੂੰ? ਕਿੱਥੇ ਚੱਲੀਏ? ਲਾਲੇ ਛੱਡਣਗੇ ਆਪਾਂ ਨੂੰ? ਮੇਰੀ ਮਾਂ ਨੂੰ ਤਾਂ ਜਿਉਂਦੀ ਨੂੰ ਜ਼ਮੀਨ 'ਚ ਗੱਡ ਦੇਣਗੇ। ਪੁਲਿਸ ਪੈਸਾ ਖਾਣ ਨੂੰ ਤਿਆਰ ਬੈਠੀ ਆ ਬਈ ਕੇਸ ਹੱਥ 'ਚ ਆਵੇ ਸਹੀ, ਲੱਖ ਦੋ ਲੱਖ ਰੁਪਈਆ ਕਿਸੇ ਥਾਣੇਦਾਰ ਨੂੰ ਫੜਾ ਕੇ ਆਪਾਂ ਨੂੰ ਲੱਭ ਲੈਣਗੇ। ਮੈਨੂੰ ਤਾਂ ਹੋਊਗੀ ਉਮਰ ਕੈਦ ਤੇ ਤੇਰੀ ਵੀ ਮਿੱਟੀ ਪਲੀਤ ਹੋਜੂੰ।" ਉਹ ਇੱਕਦਮ ਹੀ ਕਾਫ਼ੀ ਕੁਝ ਬੋਲ ਗਿਆ, "ਵਾਹ ਵੇ ਡਰਪੋਕਾ, ਮੈਂ ਤਾਂ ਤੇਰਾ ਜਿਗਰਾ ਦੇਖਦੀ ਸੀ। ਮੈਨੂੰ ਪਤਾ ਤੂੰ ਵੀ ਚੋਰ ਯਾਰ ਈ ਐਂ ਤੇ ਦੁਨੀਆਂ ਦਾ ਸਾਹਮਣਾ ਨਹੀਂ ਕਰ ਸਕਦਾ। ਏਸੇ ਲਈ ਤੇਰੀ ਹਰ ਸ਼ਰਤ ਮੈਨੂੰ ਮਨਜ਼ੂਰ ਐ।" ਉਹ ਹਲਕੇ ਜਿਹੇ ਗੁੱਸੇ 'ਚ ਬੋਲੀ, "ਮੈਂ ਕੀ ਕਰਾਂ?" ਬੱਗੇ ਨੇ ਬੇਵੱਸੀ ਨਾਲ ਪੁੱਛਿਆ। "ਮੈਂ ਕੀ ਕਰਾਂ?"
ਨਾਗ ਛੇੜ ਲਿਆ ਕੌਡੀਆਂ ਵਾਲਾ ਮੰਤਰੀਆ। ਸ਼ੀਲਾ ਨੇ ਉਹਦੇ ਵਾਲਾਂ ਵਿੱਚ ਹੱਥ ਫੇਰਿਆ। ਸਾਰੇ ਨਾਗ ਮੰਤਰਾਂ ਨਾਲ ਨਹੀਂ ਕੀਲੇ ਜਾਂਦੇ। ਫਿਰ ਇਹ ਨਾਗ ਤਾਂ ਖ਼ੁਦ ਤੇਰੇ ਕਦਮਾਂ 'ਚ ਸਰੀਰ ਸਿੱਟੀ ਪਿਆ, ਭਾਵੇਂ ਮਾਰ ਭਾਵੇਂ ਛੱਡ। ਬੱਗੇ ਨੇ ਉਹਦੇ ਪੈਰ ਫੜ ਲਏ। ਠੀਕ ਐ, ਸ਼ਾਇਦ ਕਿਸਮਤ ਨੂੰ ਇਹੀ ਮਨਜ਼ੂਰ ਏ ਕਿ ਸਾਡਾ ਇਸ਼ਕ ਗੁੰਮਨਾਮ ਰਹੇ ਤੇ ਇਹਦੀ ਭਾਫ਼ ਵੀ ਬਾਹਰ ਨਾ ਨਿਕਲੇ। ਸ਼ੀਲਾ ਨੇ ਠੰਡਾ ਹੌਂਕਾ ਭਰਿਆ। ਇਸ਼ਕ ਜਿੰਨਾ ਛੁਪਿਆ ਰਹੇ ਚੰਗਾ ਏ। ਜਿੱਦਣ ਜੱਗ ਜ਼ਾਹਰ ਹੋ ਗਿਆ, ਇੰਨੀਆਂ ਭੰਡੀਆਂ ਹੋ ਜਾਂਦੀਆਂ ਨੇ ਕਿ ਬੰਦਾ ਮੂੰਹ ਦਿਖਾਉਣ ਜੋਗਾ ਵੀ ਨਹੀਂ ਰਹਿੰਦਾ। ਬੱਗਾ ਬੋਲਿਆ। ਮੈਂ ਚਾਹੁੰਦੀ ਆਂ ਕਿ ਆਪਣੇ ਇਸ਼ਕ ਦੇ ਵੀ ਪੂਰੀ ਦੁਨੀਆਂ 'ਚ ਚਰਚੇ ਹੋਣ, ਕਿਸੇ ਨੂੰ ਪਤਾ ਤਾਂ ਲੱਗੇ ਕਿ ਅਸੀਂ ਵੀ ਆਸ਼ਿਕ ਆਂ। ਏਦਾਂ ਚੋਰੀ-ਛਿਪੇ ਕੀਤਾ ਇਸ਼ਕ ਤਾਂ ਪਾਪ ਵਰਗਾ ਲੱਗਦਾ ਏ। ਸ਼ੀਲਾ ਨੇ ਤਰਕ ਕੀਤਾ। ਇਸ਼ਕ ਕਦੇ ਵੀ ਪਾਪ ਨਹੀਂ ਹੁੰਦਾ, ਭਾਵੇਂ ਚੋਰੀਓਂ ਹੋਵੇ ਭਾਵੇਂ ਸ਼ਰੇਆਮ। ਇਹ ਤਾਂ ਰੱਬ ਦੀ ਪੂਜਾ ਏ। ਕਰਮਾਂ ਵਾਲਿਆਂ ਨੂੰ ਨਸੀਬ ਹੁੰਦੀ ਐ। ਗੱਲ ਤੇਰੀ ਵੀ ਸਹੀ ਐ, ਪਰ ਮੈਂ ਕਿਸੇ ਹਾਲ 'ਚ ਵੀ ਤੈਨੂੰ ਖੋਹਣਾ ਨਹੀਂ ਚਾਹੁੰਦੀ। ਬੱਗੇ ਨੇ ਉਹਦਾ ਹੱਥ ਆਪਣੇ ਸੀਨੇ 'ਤੇ ਰੱਖਿਆ। ਮੈਂ ਵੀ ਤੈਨੂੰ ਖੋਹਣਾ ਨਹੀਂ ਚਾਹੁੰਦਾ, ਇਸ਼ਕ ਭਾਵੇਂ ਗੁੜ ਵਾਂਗ ਚੋਰੀਓਂ ਹੀ ਕਿਉਂ ਨਾ ਖਾਣਾ ਪਵੇ। ਸ਼ੀਲਾ ਨੇ ਸਾਰੀ ਗੱਲ ਹਾਸੇ 'ਚ ਉਡਾ ਦਿੱਤੀ ਤੇ ਬੱਗੇ ਨੂੰ ਉਹਦੀ ਇਹ ਅਦਾ ਬੜੀ ਪਿਆਰੀ ਲੱਗੀ। ਅਕਸਰ ਇੰਜ ਹੀ ਹੁੰਦਾ ਸੀ। ਸ਼ੀਲਾ ਦੀ ਦਲੇਰੀ ਤੇ ਖੁੱਲ੍ਹ-ਦਿਲੀ ਮੂਹਰੇ ਉਹ ਖ਼ੁਦ ਨੂੰ ਬੜਾ ਛੋਟਾ ਜਿਹਾ ਮਹਿਸੂਸ ਕਰਦਾ ਸੀ, ਪਰ ਹਾਲਾਤ ਦੇ ਸ਼ਿਕੰਜਿਆਂ 'ਚ ਫਸਿਆ ਉਹ ਕੁਝ ਕਰ ਵੀ ਨਹੀਂ ਸਕਦਾ। ਸ਼ੀਲਾ ਨੂੰ ਵੀ ਇਹਦੇ ਨਾਲ ਕੋਈ ਗਿਲਾ-ਸ਼ਿਕਵਾ ਨਹੀਂ ਸੀ। ਭਾਵੇਂ ਮਜ਼ਾਕ 'ਚ ਹੀ ਉਹਨੂੰ ਕਈ ਵਾਰ ਮਿਹਣੇ ਮਾਰਦੀ, ਪਰ ਅੰਦਰੋਂ ਜਾਣਦੀ ਸੀ ਕਿ ਉਹਦੀ ਉਦਾਸ ਤੇ ਪਤਝੜ ਵਰਗੀ ਜ਼ਿੰਦਗੀ 'ਚ ਬੱਗੇ ਨਾਲ ਹੀ ਬਹਾਰ ਆਈ ਸੀ। ਦੋਹਾਂ ਦਾ ਇਸ਼ਕ ਅੰਦਰੋ-ਅੰਦਰੀ ਪਰਵਾਨ ਚੜ੍ਹਦਾ ਰਿਹਾ। ਇਹਦੀ ਮੁਸ਼ਕ ਵੀ ਬਾਹਰ ਨਾ ਨਿਕਲੀ। ਰੱਬ ਸੱਚੇ ਆਸ਼ਿਕਾਂ ਦੇ ਨਾਲ ਹੁੰਦਾ ਏ, ਉਹ ਦੋਵੇਂ ਇੱਕ ਦੂਜੇ ਨੂੰ ਦਿਲਾਸੇ ਦਿੰਦੇ। ਉਹਨਾਂ ਦੀ ਬੇਖ਼ਬਰੀ ਤੇ ਲਾਪਰਵਾਹੀ ਕਦੇ ਉਹਨਾਂ ਲਈ ਭਿਅੰਕਰ ਖ਼ਤਰਾ ਵੀ ਬਣ ਸਕਦੀ ਸੀ। ਦੋਵਾਂ ਨੇ ਕਲਪਨਾ ਵੀ ਨਹੀਂ ਕੀਤੀ ਸੀ। ਇੱਕ ਸ਼ਾਮ ਪੁਰਸ਼ੋਤਮ ਦਿੱਲੀ ਤੋਂ ਵਾਪਸ ਮੁੜਿਆ। ਤਬੀਅਤ ਖ਼ਰਾਬ ਹੋਣ ਕਾਰਨ ਸਿੱਧਾ ਚੁਬਾਰੇ 'ਚ ਚਲਿਆ ਗਿਆ। ਸ਼ੀਲਾ ਵੀ ਉਹਦੇ ਮਗਰ ਹੀ ਭੱਜੀ। ਬਿਸਤਰ ਠੀਕ ਕਰਕੇ ਵਿਛਾਇਆ ਉਹਨੇ ਤੇ ਲੰਮੇ ਪਏ ਪਤੀ ਦਾ ਸਿਰ ਘੁੱਟਣ ਲੱਗੀ। ਪੁਰਸ਼ੋਤਮ ਉਹਦੇ ਪੱਟਾਂ 'ਤੇ ਸਿਰ ਰੱਖ ਕੇ ਕਾਫ਼ੀ ਦੇਰ ਅੱਖਾਂ ਬੰਦ ਕਰਕੇ ਪਿਆ ਰਿਹਾ। ਮੈਂ ਦੁੱਧ ਲੈ ਕੇ ਆਵਾਂ ਜੀ ਤੁਹਾਡੇ ਲਈ? ਸ਼ੀਲਾ ਨੇ ਪਿਆਰ ਨਾਲ ਪੁੱਛਿਆ। ਨਹੀਂ, ਮੇਰਾ ਤਾਂ ਜੀਅ ਕੱਚਾ ਹੋ ਰਿਹਾ। ਹਾਲੇ ਤਾਂ ਕੁਝ ਖਾਣ-ਪੀਣ ਨੂੰ ਜੀਅ ਨਹੀਂ ਕਰਦਾ। ਪੁਰਸ਼ੋਤਮ ਨੇ ਪਾਸਾ ਪਰਤਿਆ। ਥੋੜ੍ਹੀ ਦੇਰ ਬਾਅਦ ਉਹ ਉੱਠਿਆ ਤੇ ਹੱਥ-ਮੂੰਹ ਧੋ ਕੇ ਕੱਪੜੇ ਬਦਲਣ ਲੱਗਾ। ਕੱਪੜਿਆਂ ਦੀ ਅਲਮਾਰੀ 'ਚ ਜਦੋਂ ਉਹ ਆਪਣੇ ਕੱਪੜੇ ਕੱਢਣ ਲੱਗਿਆ, ਉਹਦੀ ਨਜ਼ਰ ਪਲੰਘ ਦੇ ਨੇੜੇ ਗਿਰੇ ਪਏ ਇੱਕ ਮਰਦਾਵੇਂ ਕਾਲੇ ਕੱਛੇ 'ਤੇ ਪਈ। "ਆਹ ਕੀਹਦਾ ਕੱਛਾ ਏ?" ਉਹਨੇ ਹੱਥ 'ਚ ਕੱਛਾ ਚੁੱਕ ਕੇ ਹੈਰਾਨੀ ਨਾਲ ਸ਼ੀਲਾ ਵੱਲ ਦੇਖਿਆ। ਸ਼ੀਲਾ ਬੱਗੇ ਦਾ ਕੱਛਾ ਪੁਰਸ਼ੋਤਮ ਦੇ ਹੱਥਾਂ 'ਚ ਦੇਖ ਕੇ ਡਰ ਨਾਲ ਕੰਬ ਗਈ। ਕਿਸੇ ਅਣਜਾਣੇ ਭੈਅ ਕਾਰਨ ਭੁੱਬ ਨਿਕਲ ਗਈ। "ਕੀ ਹੋਇਆ, ਕੀ ਹੋਇਆ?" ਪੁਰਸ਼ੋਤਮ ਘਬਰਾ ਗਿਆ। ਉਹ ਹੋਰ ਵੀ ਉੱਚੀ-ਉੱਚੀ ਰੋਣ ਲੱਗੀ। "ਕੀ ਗੱਲ ਐ ਸ਼ੀਲਾ, ਘੱਟੋ-ਘੱਟ ਮੈਨੂੰ ਤਾਂ ਦੱਸ।" ਪੁਰਸ਼ੋਤਮ ਨੇ ਉਹਦੇ ਮੋਢੇ ਫੜ ਕੇ ਕਿਹਾ। "ਤੁਹਾਨੂੰ ਹੀ ਦੱਸੂੰਗੀ ਜੀ, ਹੋਰ ਕੌਣ ਯਕੀਨ ਕਰੂਗਾ?" ਉਹ ਪਤੀ ਦੇ ਗਲ ਲੱਗ ਕੇ ਹੁਬਕੀਆਂ ਲੈਣ ਲੱਗੀ। "ਕੀ ਗੱਲ ਐ, ਦੱਸ ਤਾਂ ਸਹੀ?" ਪੁਰਸ਼ੋਤਮ ਨੇ ਪਿਆਰ ਨਾਲ ਪੁੱਛਿਆ। "ਪਰਸੋਂ ਜਦੋਂ ਤੁਸੀਂ ਦਿੱਲੀ ਗਏ ਹੋਏ ਸੀ, ਰਾਤ ਨੂੰ ਕਾਲੇ ਕੱਛਿਆਂ ਵਾਲੇ ਗਰੋਹ ਦੇ ਦੋ ਮੁੰਡੇ ਚੁਬਾਰੇ 'ਚ ਆਏ, ਸਾਰਾ ਕੁਝ ਲੁੱਟ ਕੇ ਲੈ ਗਏ। ਰੁਪਈਆਂ ਦੀਆਂ ਦੋਵੇਂ ਬੋਰੀਆਂ, ਮੇਰਾ ਸਾਰਾ ਟੂਮ-ਛੱਲਾ ਵੀ ਲੈ ਗਏ। ਕੁਝ ਨਹੀਂ ਛੱਡਿਆ ਨਪੁੱਤਿਆਂ ਨੇ। ਉਹ ਜ਼ਾਰੋ-ਜ਼ਾਰ ਰੋ ਰਹੀ ਸੀ। ਓਹ! ਤੂੰ ਮਾਂ ਤੇ ਬਾਈ ਨੂੰ ਬਾਜਾਂ ਨਹੀਂ ਮਾਰੀਆਂ? ਪਰਸ਼ੋਤਮ ਡਰ ਗਿਆ। ਬਥੇਰੀਆਂ ਬਾਜਾਂ ਮਾਰੀਆਂ, ਪਰ ਦੋਵੇਂ ਘੂਕ ਸੁੱਤੇ ਪਏ ਸੀ। ਇੱਕ ਲੁਟੇਰੇ ਨੂੰ ਤਾਂ ਪਿੱਛੋਂ ਫੜ ਵੀ ਲਿਆ ਸੀ ਮੈਂ, ਪਰ ਉਹ ਭੱਜ ਨਿਕਲੇ। ਆਹ ਸਿਰਫ਼ ਉਹਦਾ ਕੱਛਾ ਮੇਰੇ ਹੱਥ 'ਚ ਰਹਿ ਗਿਆ। ਉਹਨੇ ਧੱਕਾ ਮਾਰ ਕੇ ਮੈਨੂੰ ਪਿੱਛੇ ਸੁੱਟਤਾ ਤੇ ਮੈਂ ਬੇਹੋਸ਼ ਹੋ ਗਈ। ਸ਼ੀਲਾ ਨੇ ਰੋ-ਰੋ ਕੇ ਪਤੀ ਨੂੰ ਆਪਣੀ ਖ਼ੌਫ਼ਨਾਕ ਵਿਥਾ ਸੁਣਾਈ ਤੇ ਉਹਦੇ ਰੌਂਗਟੇ ਖੜ੍ਹੇ ਹੋ ਗਏ। ਓਹ! ਉਸੇ ਵੇਲੇ ਤਾਈ ਕੇ ਮੱਲ ਨੂੰ ਸੱਦ ਲੈਣਾ ਸੀ। ਪਰਸ਼ੋਤਮ ਨੇ ਸਮਝਾਇਆ। ਕੀ ਕਰਦੀ ਸੱਦ ਕੇ? ਸ਼ਰੀਕਾਂ ਨੇ ਖੰਭਾਂ ਦੀਆਂ ਡਾਰਾਂ ਬਣਾ ਦੇਣੀਆਂ ਸੀ। ਜੋ ਨੁਕਸਾਨ ਹੋਣਾ ਸੀ, ਹੋ ਗਿਆ। ਮੈਂ ਤਾਂ ਮਾਂ ਜੀ ਨੂੰ ਵੀ ਨਹੀਂ ਦੱਸਿਆ ਬਈ ਐਵੇਂ ਬੁੜ੍ਹੀ ਖੁੜਕ ਨਾ ਜਾਵੇ। ਸਾਰੇ ਪਿੰਡ 'ਚ ਸੁਆਹ ਉੱਡ ਜਾਣੀ ਸੀ ਕਿ ਕਾਲੇ ਕੱਛੇ ਆਲੇ ਲੁਟੇਰੇ ਹਨੇਰੇ 'ਚ ਹਵੇਲੀ 'ਚ ਜਾ ਵੜੇ ਤੇ ਬਹੂ ਨਾਲ ਪਤਾ ਨਹੀਂ ਕੀ ਕੁਝ ਕੀਤਾ ਹੋਊ। ਥਾਣਾ ਕਚਹਿਰੀ ਅੱਡ ਹੋਣਾ ਸੀ। ਇੱਜ਼ਤ ਦਾ ਕੋਈ ਮੁੱਲ ਨਹੀਂ ਹੁੰਦਾ। ਇਸ ਲਈ ਮੈਂ ਤਾਂ ਚੁੱਪ ਹੀ ਕਰ ਗਈ ਵੀ ਜਦੋਂ ਤੁਸੀਂ ਆਉਂਗੇ ਤਾਂ ਤੁਹਾਡੇ ਨਾਲੇ ਗੱਲ ਕਰੂੰ। ਸ਼ੀਲਾ ਦੇ ਹਟਕੋਰੇ ਬੰਦ ਨਹੀਂ ਸੀ ਹੋ ਰਹੇ। ਪਰਸ਼ੋਤਮ ਕਾਫ਼ੀ ਦੇਰ ਉਹਦੀ ਪਿੱਠ 'ਤੇ ਹੱਥ ਫੇਰਦਾ ਸੋਚ ਰਿਹਾ ਸੀ, ਉਹਦੀ ਪਤਨੀ ਕਿੰਨੀ ਸਮਝਦਾਰ ਸੀ। ਗੱਲ ਤਾਂ ਤੇਰੀ ਠੀਕ ਐ, ਪੁਲਿਸ ਕੇਸ ਬਣਨਾ ਸੀ। ਸਾਰੇ ਪਿੰਡ ਆਲਿਆਂ ਨੇ ਵੀ ਸਿਰ ਜੋੜ-ਜੋੜ ਕੇ ਗੱਲਾਂ ਕਰਨੀਆਂ ਸੀ। ਪੈਸੇ ਦਾ ਕੀ ਐ, ਹੱਥਾਂ ਦੀ ਮੈਲ ਐ। ਗਹਿਣੇ ਮੈਂ ਤੈਨੂੰ ਹੋਰ ਲਿਆ ਦੂੰ। ਜੀਅ ਨਾ ਛੋਟਾ ਕਰ। ਮਾਂ ਨੂੰ ਵੀ ਦੱਸਣ ਦੀ ਲੋੜ ਨਹੀਂ, ਐਵੇਂ ਗ਼ਮ ਖਾਊਗੀ। ਤੂੰ ਚੁੱਪ ਕਰ ਜਾ ਹੁਣ, ਮੇਰੇ ਤੋਂ ਰੋਂਦੀ ਜਰੀ ਨਹੀਂ ਜਾਂਦੀ। ਪਰਸ਼ੋਤਮ ਨੇ ਉਹਦੇ ਹੰਝੂ ਪੂੰਝੇ ਤੇ ਪਲੰਘ ਤੋਂ ਕਾਲਾ ਕੱਛਾ ਚੁੱਕ ਕੇ ਬਾਹਰ ਵਗਾਹ ਮਾਰਿਆ। ਸ਼ੀਲਾ ਨੂੰ ਆਪਣੇ ਸੀਨੇ ਨਾਲ ਲਗਾ ਲਿਆ। ਉਹਦੇ ਮੋਢੇ ਤੋਂ ਸਿਰ ਚੁੱਕ ਕੇ ਸ਼ੀਲਾ ਨੇ ਅੱਖਾਂ ਪੂੰਝੀਆਂ ਤੇ ਜਦ ਉਹਦੀ ਨਜ਼ਰ ਬਾਹਰ ਗਈ ਤਾਂ ਭੁੰਜੇ ਡਿੱਗਿਆ ਬੱਗੇ ਦਾ ਕਾਲਾ ਕੱਛਾ ਉਹਨੂੰ ਕਿਸੇ ਕਾਲੇ ਨਾਗ ਵਰਗਾ ਲੱਗਿਆ, ਜਿਹਦੇ ਡੰਗ ਤੋਂ ਉਹ ਬੜੀ ਮੁਸ਼ਕਲ ਨਾਲ ਬਚੀ ਸੀ। ਧੰਨਵਾਦ।